ਲੈ ਕੇ ਆਏ। ਯੀਸ਼ੂ ਦੇ ਨਾਮ ਤੇ ਮੰਗਦੇ ਹਾਂ, ਆਮੀਨ। ਜ਼ੋਰ ਸੇ ਪਰਮੇਸ਼ਰ ਕੀ ਸਤੁਤੀ ਕਰਾਂਗੇ। ਅੱਜ ਦੇ ਵਚਨ ਦੇ ਵਿੱਚ ਆਪਾਂ ਵੇਖਾਂਗੇ ਯੋਹੰਨਾ ਸੋਲਾਂ ਉਹਦਾ ਵੀਹ ਵਚਨ। ਕਿੰਨਿਆਂ ਕੋਲੇ ਬਾਈਬਲ ਨਹੀਂ ਹੈ? ਕਿਸੇ ਨੂੰ ਬਾਈਬਲ ਚਾਹੀਦੀ ਹੈ, ਉਹ ਆਪਣੇ ਆਪ ਹੱਥ ਉਠਾਓ, ਉਹਨੂੰ ਬਾਈਬਲ ਦਿੱਤੀ ਜਾਏਗੀ। ਕਿਸੇ ਨੂੰ ਬਾਈਬਲ ਚਾਹੀਦੀ ਹੈ, ਉਹ ਬਾਈਬਲ ਲੈ ਸਕਦਾ। ਹਾਲੇਲੂਇਆ। ਯੋਹੰਨਾ ਸੋਲਾਂ ਉਹਦੀ ਵੀਹ ਵਚਨ। ਯੋਹੰਨਾ ਸੋਲਾਂ ਉਹਦੀ ਵੀਹ ਵਚਨ, ਇੱਕ ਜਣਾ ਪੜੋ ਜਲਦੀ ਦੇ ਨਾਲ।
ਹਾਲੇਲੂਇਆ। ਥੋੜੇ ਚਿਰ ਪਿੱਛੋਂ ਤੁਸੀਂ ਮੈਨੂੰ ਫੇਰ ਨਾ ਵੇਖੋਗੇ ਅਤੇ ਫੇਰ ਥੋੜੇ ਚਿਰ ਪਿੱਛੋਂ ਤੁਸੀਂ ਮੈਨੂੰ ਵੇਖੋਗੇ। ਉਪਰੰਤ ਉਹਦੇ ਕਈ ਚੇਲੇ ਆਪੋ ਆਪ ਵਿੱਚ ਕਹਿਣ ਲੱਗੇ, ਇਹ ਕੀ ਹੈ ਜੋ ਸਾਨੂੰ ਆਖਦਾ ਹੈ, ਭਾਈ ਥੋੜੇ ਚਿਰ ਪਿੱਛੋਂ ਤੁਸੀਂ ਮੈਨੂੰ ਵੇਖੋਗੇ ਅਤੇ ਫੇਰ ਥੋੜੇ ਚਿਰ ਪਿੱਛੋਂ ਤੁਸੀਂ ਮੈਨੂੰ ਨਾ ਵੇਖੋਗੇ, ਔਰ ਇਹ ਜੋ ਮੈਂ ਪਿਤਾ ਕੋਲ ਜਾਂਦਾ ਹਾਂ। ਫਿਰ ਉਹਨਾਂ ਆਖਿਆ, ਇਹ ਥੋੜਾ ਚਿਰ ਉਹ ਕਹਿੰਦਾ ਕੀ ਹੈ, ਅਸੀਂ ਨਹੀਂ ਜਾਣਦੇ ਭਈ ਉਹਨੂੰ ਉਹ ਕੀ ਆਖਦਾ ਹੈ। ਉਸਨੇ ਉਹਨੂੰ ਮਾਲੂਮ ਕੀਤਾ ਜੋ ਮੈਥੋਂ ਪੁੱਛਣਾ ਚਾਹੁੰਦੇ ਹਨ।
ਕਿੰਨੇ ਦਾ ਪੜ੍ਹ ਰਹੇ? ਸੋਲਾਂ।
ਹਾਲੇਲੂਇਆ, ਹਾਲੇਲੂਇਆ। ਮੈਂ ਤੁਹਾਨੂੰ ਸੱਚ ਸੱਚ ਆਖਦਾ ਹਾਂ ਭਈ ਤੁਸੀਂ ਰੋਵੋਗੇ ਅਤੇ ਸੋਗ ਕਰੋਗੇ, ਪਰ ਪਰ ਜਗਤ ਆਨੰਦ ਕਰੇਗਾ।
ਹੂੰ
ਤੁਸੀਂ ਉਦਾਸ ਹੋਵੋਗੇ, ਪਰ ਤੁਹਾਡੀ ਉਦਾਸੀ ਆਨੰਦ ਨਾਲ ਬਦਲ ਜਾਵੇਗੀ।
Hallelujah, hallelujah,
Hallelujah, hallelujah,
hallelujah.
Hallelujah.
ਪਰਮੇਸ਼ਵਰ ਨੇ ਕਿਹਾ ਤੁਹਾਡੀ ਉਦਾਸੀ ਕਿੱਥੇ ਬਦਲ ਜਾਏਗੀ?
ਆਨੰਦ ਦੇ ਨਾਲ।
ਆਨੰਦ ਦੇ ਨਾਲ ਬਦਲ ਜਾਏਗੀ। ਤੁਹਾਡਾ ਦੁੱਖ ਆਨੰਦ ਦੇ ਨਾਲ ਬਦਲ ਜਾਏਗਾ। ਹਾਲੇਲੂਇਆ। ਤੁਹਾਡਾ ਰੋਣਾ ਹਾਸੀ ਦੇ ਵਿੱਚ ਬਦਲਿਆ ਜਾਏਗਾ। ਤੁਹਾਡਾ ਦੁੱਖ ਆਨੰਦ ਦੇ ਵਿੱਚ ਬਦਲ ਦਿਆਂਗਾ। ਕੌਣ? ਪਰਮੇਸ਼ਵਰ। ਹਾਲੇਲੂਇਆ।
ਹਾਲੇਲੂਇਆ,
ਧਿਆਨ ਦਿਓ ਪਿੱਛੇ ਕਲੀਸਿਆ। ਪਰਮੇਸ਼ਵਰ ਨੇ ਆਖਿਆ ਮੈਂ ਤੁਹਾਡੇ ਦੁੱਖ ਨੂੰ ਆਨੰਦ ਦੇ ਵਿੱਚ ਬਦਲ ਦਿਆਂਗਾ। ਹਾਲੇਲੂਇਆ।
ਹਾਲੇਲੂਇਆ।
ਕਦੋਂ ਬਦਲੇਗਾ ਸਾਡਾ ਦੁੱਖ ਆਨੰਦ ਦੇ ਵਿੱਚ? ਕਦੋਂ ਬਦਲੇਗਾ? ਕਿੱਦਾਂ ਬਦਲੇਗਾ? ਕਿੱਦਾਂ ਅਸੀਂ ਆਪਣੇ ਦੁੱਖ ਨੂੰ ਆਨੰਦ ਦੇ ਵਿੱਚ ਬਦਲ ਸਕਦੇ ਹਾਂ? ਪਰਮੇਸ਼ਵਰ ਨੇ ਕਿਹਾ ਮੈਂ ਗੱਲਾਂ ਦੇ ਨਾਲ ਤੁਹਾਡੇ ਦੁੱਖ ਨੂੰ ਆਨੰਦ ਦੇ ਵਿੱਚ ਨਹੀਂ ਬਦਲਾਂਗਾ।
ਮੈਂ ਬਿਨਾਂ ਮਿਹਨਤ ਤੋਂ ਤੁਹਾਡੇ ਦੁੱਖ ਨੂੰ ਆਨੰਦ ਦੇ ਵਿੱਚ ਨਹੀਂ ਬਦਲਾਂਗਾ। ਮੈਂ ਤੁਹਾਡੇ ਰੋਣੇ ਨੂੰ ਹਾਸੀ ਦੇ ਵਿੱਚ ਨਹੀਂ ਬਦਲਾਂਗਾ। ਉਸਨੇ ਕਿਹਾ, ਮੈਂ ਤੁਹਾਡੇ ਦੁੱਖ ਨੂੰ ਆਨੰਦ ਦੇ ਵਿੱਚ ਬਦਲ ਬਦਲ ਦਿਆਂਗਾ। ਲੇਕਿਨ ਕਦੋਂ, ਕਿਵੇਂ, ਕਦੋਂ ਪਰਮੇਸ਼ਵਰ ਸਾਡੇ ਦੁੱਖ ਨੂੰ ਆਨੰਦ ਦੇ ਵਿੱਚ ਬਦਲੇਗਾ? ਹਾਲੇਲੂਇਆ। ਕੋਈ ਮਾਈਕ ਹੋਰ ਲੈ ਲਓ, ਰੀੜ ਹਲਦੀ, ਕੋਈ ਹੋਰ ਲੈ ਲਓ। ਹਾਲੇਲੂਇਆ। ਉਸਨੇ ਕਿਹਾ, ਮੈਂ ਤੁਹਾਡੇ ਦੁੱਖ ਨੂੰ ਆਨੰਦ ਦੇ ਵਿੱਚ। ਅੱਜ ਕਿੰਨੇ ਆਪਣੇ ਪਰਿਵਾਰ ਦੇ ਵਿੱਚ ਦੁਖੀ ਨੇ? ਆਪਣੇ ਹੱਥ ਹੱਥਾਂ ਨੂੰ ਖੜੇ ਕਰੋ
ਹਾਲੇਲੂਇਆ, ਹਾਲੇਲੂਇਆ।
ਇਮਾਨਦਾਰੀ ਦੇ ਨਾਲ। ਕਿੰਨੇ ਨੇ ਜਿਹੜੇ ਆਪਣੀ ਜ਼ਿੰਦਗੀ ਦੇ ਵਿੱਚੋਂ, ਆਪਣੇ ਪਰਿਵਾਰ ਦੇ ਵਿੱਚੋਂ? ਦੇਖੋ ਕਿੰਨੇ ਨੇ। ਤੁਹਾਡੇ ਲਈ ਵਚਨ ਹੈ। ਉਸਨੇ ਆਖਿਆ, ਚੰਗਿਆਂ ਨੂੰ ਵੈਦਾਂ ਦੀ ਲੋੜ ਨਹੀਂ, ਬਿਮਾਰਾਂ ਨੂੰ ਵੈਦਾਂ ਦੀ ਲੋੜ ਹੈ।
ਲੋੜ ਹੈ।
ਚੰਗਿਆਂ ਨੂੰ ਡਾਕਟਰਾਂ ਦੀ ਲੋੜ ਨਹੀਂ, ਬਿਮਾਰਾਂ ਨੂੰ ਡਾਕਟਰਾਂ ਦੀ ਲੋੜ ਹੈ। ਦੁਖੀਆਂ ਨੂੰ, ਉਹਨਾਂ ਦੁਖੀਆਂ ਦੇ ਲਈ ਜਿਹੜੇ ਆਪਣੀ ਜ਼ਿੰਦਗੀ ਦੇ ਵਿੱਚੋਂ, ਆਪਣੇ ਬੱਚਿਆਂ ਦੇ ਜੀਵਨ ਦੇ ਕਰਕੇ, ਆਪਣੇ ਘਰ ਦੇ ਵਿੱਚੋਂ ਕਲੇਸ਼ ਦੇ ਕਰਕੇ ਦੁਖੀ ਨੇ, ਆਪਣੇ ਕਰਜ਼ੇ ਦੇ ਕਰਕੇ ਦੁਖੀ ਨੇ, ਆਪਣੀ ਬਿਮਾਰੀ ਦੇ ਕਰਕੇ ਦੁਖੀ ਨੇ, ਆਪਣੇ ਕੱਚੇ ਘਰ ਦੇ ਕਰਕੇ ਦੁਖੀ ਨੇ। ਹਾਲੇਲੂਇਆ। ਉਸਨੇ ਕਿਹਾ, ਮੈਂ ਤੁਹਾਡੇ ਦੁੱਖ ਨੂੰ ਆਨੰਦ ਦੇ ਵਿੱਚ ਬਦਲ ਦਿਆਂਗਾ।
ਹਾਲੇਲੂਇਆ,
ਕਦੋਂ ਬਦਲੇਗਾ?
ਆਮੇਨ।
ਸਾਨੂੰ ਕੀ ਕਰਨਾ ਪਏਗਾ? ਮੱਤੀ ਗਿਆਰਾਂ ਦੀ ਅਠਾਈ ਦੇ ਵਿੱਚ ਲਿਖਿਆ, ਸਾਰੇ ਭਾਰ ਹੇਠਾਂ ਦੱਬੇ ਲੋਕੋ, ਮੇਰੇ ਕੋਲ ਆਓ, ਮੈਂ ਤੁਹਾਨੂੰ ਕੀ ਕਰਾਂਗਾ?
ਆਰਾਮ ਦਿਆਂਗਾ।
ਆਰਾਮ ਦਿਆਂਗਾ ਔਰ ਦੂਸਰਾ ਆਜ਼ਾਦ ਕਰਾਂਗਾ। ਤੁਹਾਡੀ ਬਿਮਾਰੀ ਤੁਹਾਡਾ ਕੀ ਹੈ? ਇੱਕ ਬੋਝ ਹੈ। ਤੁਹਾਡਾ ਕਰਜ਼ਾ ਤੁਹਾਡੀ ਜ਼ਿੰਦਗੀ ਦੇ ਵਿੱਚ ਇੱਕ ਬੋਝ ਹੈ। ਤੁਹਾਡਾ ਬੇਟਾ ਨਸ਼ਾ ਕਰ ਰਿਹਾ, ਤੁਹਾਡੀ ਜ਼ਿੰਦਗੀ ਦੇ ਵਿੱਚ ਇੱਕ ਬੋਝ ਹੈ ਔਰ ਬੋਝ ਕਦੇ ਵੀ ਤੁਹਾਨੂੰ ਅੱਗੇ ਨਹੀਂ ਵਧਣ ਦੇਗਾ।
ਆਮੇਨ।
ਹਾਲੇਲੂਇਆ।
ਹਾਲੇਲੂਇਆ,
ਕਿਸ ਦੀ ਜ਼ਿੰਦਗੀ ਦੇ ਵਿੱਚ ਕਰਜ਼ੇ ਦਾ ਬੋਝ, ਆਪਣੇ ਬੱਚਿਆਂ ਦੀ ਪੜ੍ਹਾਈ ਦਾ ਬੋਝ, ਉਹ ਨਸ਼ਾ ਕਰਨ ਲੱਗ ਗਿਆ ਉਹਦਾ ਬੋਝ, ਉਹਦੇ ਘਰ ਦੇ ਵਿੱਚ ਗਰੀਬੀ ਆ ਉਹਦਾ ਬੋਝ, ਉਹ ਖੁਦ ਬਿਮਾਰ ਆ ਉਹਦਾ ਬੋਝ। ਲੇਕਿਨ ਕੋਈ ਹੈ ਜੋ ਜਿਹੜਾ ਇਸ ਬੋਝ ਨੂੰ ਆਪਣੇ ਉੱਪਰ ਲੈਣਾ ਚਾਹੁੰਦਾ? ਕੋਈ ਇਸ ਦੁਨੀਆ ਦੇ ਔਰ ਸਵਰਗ ਦੇ ਵਿੱਚ ਹੈ ਜਿਹੜਾ ਸਾਡੇ ਬੋਝ ਨੂੰ ਆਪਣੇ ਆਪਣੇ ਲਈ ਮੰਗ ਰਿਹਾ? ਕੌਣ? ਉਹ ਹੈ ਪ੍ਰਭੂ ਯੀਸ਼ੂ ਮਸੀਹ, ਜਿਹੜਾ ਅੱਜ ਵੀ ਜੀਵਤ ਔਰ ਜੀਵਤ ਰਹੇਗਾ ਯੀਸ਼ੂ ਮਸੀਹ ਦੇ ਨਾਮ।
Amen. Hallelujah,
hallelujah.
Hallelujah,
ਅੱਜ ਉਹ ਲੋਕ ਪਰਮੇਸ਼ਵਰ ਦੀ ਤਲਾਸ਼ ਦੇ ਵਿੱਚ ਨਹੀਂ ਜਾ ਰਹੇ। ਆਖਰ ਨੂੰ ਮੈਂ ਇਸ ਬਿਮਾਰੀ ਤੋਂ, ਇਸ ਬੋਝ ਤੋਂ ਆਜ਼ਾਦ ਕਿਵੇਂ ਹੋਵਾਂਗਾ? ਆਖਰ ਮੇਰਾ ਦੁੱਖ ਆਨੰਦ ਦੇ ਵਿੱਚ ਕਿੱਥੋਂ ਬਦਲਿਆ ਜਾਏਗਾ? ਆਖਰ ਮੇਰੇ ਦੁੱਖ ਦੀ ਜੜ ਕਿੱਥੋਂ ਪੁੱਟੀ ਜਾਏਗੀ? ਆਖਰ ਮੇਰੇ ਘਰ ਦੇ ਵਿੱਚੋਂ ਨਸ਼ੇ ਕਿੱਦਾਂ ਦਫਾ ਹੋਣਗੇ? ਆਖਰ ਮੇਰੀ ਫੈਮਿਲੀ ਦੁਸ਼ਟ ਆਤਮਾ ਤੋਂ ਆਜ਼ਾਦ ਕਿੱਦਾਂ ਹੋਏਗੀ? ਉਸਨੇ ਆਖਿਆ, ਮੈਂ ਤੇਰੇ ਦੁੱਖ ਨੂੰ ਆਨੰਦ ਦੇ ਵਿੱਚ ਬਦਲ ਦਿਆਂਗਾ।
ਆਮੇਨ।
ਪਰ ਬਹੁਤੇ ਲੋਕ ਦੁੱਖ ਦੇ ਵਿੱਚ ਆਪਣੀ ਜ਼ਿੰਦਗੀ ਨੂੰ ਬਤੀਤ ਕਰਨਾ ਮਨਜ਼ੂਰ, ਗਰੀਬੀ ਦੇ ਵਿੱਚ, ਬਿਮਾਰੀ ਦੇ ਵਿੱਚ, ਨਿਰਾਸ਼ਾ ਦੇ ਵਿੱਚ, ਕੁੜਕੁੜਾਉਣ ਦੇ ਵਿੱਚ, ਕਲੇਸ਼ ਦੇ ਵਿੱਚ ਜਾਨ ਦੇਣੀ, ਖਪਣਾ, ਮਰਨਾ ਮਨਜ਼ੂਰ, ਹਰ ਰੋਜ਼ ਰਾਤ ਨੂੰ ਕਲੇਸ਼ ਦੇ ਵਿੱਚ ਜੁੜਨਾ ਮਨਜ਼ੂਰ, ਪਰ ਉਹ ਪਰਮੇਸ਼ਰ ਨੂੰ ਗ੍ਰਹਿਣ ਕਰਨਾ ਔਰ ਚਰਚ ਦੇ ਵਿੱਚ ਆਉਣ ਦਾ ਫੈਸਲਾ ਨਹੀਂ ਲੈਂਦੇ।
ਪਰਮੇਸ਼ਰ ਆਲਰੇਡੀ ਕਹਿ ਚੁੱਕਿਆ, ਉਹ ਪਹਿਲਾਂ ਤੋਂ ਕਹਿ ਚੁੱਕਿਆ, ਤੇਰਾ ਦੁੱਖ ਆਨੰਦ ਦੇ ਵਿੱਚ ਬਦਲਿਆ ਜਾਏਗਾ। ਕਦੋਂ? ਜਦੋਂ ਤੂੰ ਮੈਨੂੰ ਅਪਣਾਉਣ ਦਾ ਫੈਸਲਾ ਲੈ ਲਏਗਾ, ਚਰਚ ਜਾਣ ਦਾ ਫੈਸਲਾ ਲੈ ਲਏਗਾ, ਪਾਪ ਛੱਡ ਕੇ ਮੈਨੂੰ ਗ੍ਰਹਿਣ ਕਰਨ ਦਾ ਫੈਸਲਾ ਲੈ ਲਏਗਾ। ਹਾਲੇਲੂਇਆ। ਬਾਈਬਲ ਦੇ ਵਿੱਚ ਲਿਖਿਆ, ਪਰਮੇਸ਼ਰ ਤੋਂ ਕੁਝ ਵੀ ਅਣਹੋਣਾ ਨਹੀਂ ਹੈ, ਨਾ ਧਰਤੀ ਤੇ ਨਾ ਆਸਮਾਨ ਤੇ।
ਹਾਲੇਲੂਇਆ। ਨਹੀਂ ਹੈ।
ਜਿਹੜਾ ਪਰਮੇਸ਼ਰ ਇੱਕ ਸ਼ਬਦ ਦੇ ਨਾਲ ਐਡੇ ਵੱਡੇ ਆਸਮਾਨ ਨੂੰ ਬਣਾ ਸਕਦਾ, ਇੱਕ ਸ਼ਬਦ ਦੇ ਨਾਲ ਐਡੀ ਵੱਡੀ ਧਰਤੀ ਨੂੰ ਬਣਾ ਸਕਦਾ, ਆਸਮਾਨ ਨੂੰ ਬਣਾ ਸਕਦਾ, ਤਾਰੇ ਨੂੰ ਬਣਾ ਸਕਦਾ, ਜੀਵ ਜੰਤੂ ਨੂੰ ਇੱਕ ਸ਼ਬਦ ਨਾਲ ਬਣਾ ਸਕਦਾ, ਉਹ ਤੁਹਾਡੀ ਜ਼ਿੰਦਗੀ ਦੇ ਵਿੱਚ ਕੀ ਨਹੀਂ ਕਰ ਸਕਦਾ? ਤੁਹਾਡੀ ਲਾਈਫ ਦੇ ਲਈ ਕੀ ਨਹੀਂ ਕਰ ਸਕਦਾ? ਲੇਕਿਨ ਅੱਜ ਇਨਸਾਨ ਤੋਂ ਇਨਸਾਨ ਪਰਮੇਸ਼ਰ ਤੋਂ ਦੂਰ ਹੈ। ਯੋਹੰਨਾ ਪੰਦਰਾਂ ਅਧਿਆਇ ਦੇ ਵਿੱਚ ਲਿਖਿਆ, ਜਦੋਂ ਟਾਹਣੀ ਬੇਲ ਦੇ ਨਾਲੋਂ ਅਲੱਗ ਹੋ ਜਾਂਦੀ ਹੈ, ਉਹ ਸੁੱਕ ਜਾਂਦੀ ਹੈ, ਮੁਰਝਾ ਜਾਂਦੀ ਹੈ ਔਰ ਆਖਰ ਦੇ ਵਿੱਚ ਅੱਗ ਦੇ ਵਿੱਚ ਝੋਕੀ ਜਾਂਦੀ ਹੈ।
ਆਮੇਨ।
ਅੱਜ ਜਿਸ ਘਰ ਦੇ ਵਿੱਚ ਜਾਓ, ਉਹਦੇ ਘਰੇ ਪੈਸਾ ਜ਼ਰੂਰ ਮਿਲੇਗਾ, ਕੋਠੀ ਘਰ ਜ਼ਰੂਰ ਮਿਲੇਗੀ, ਲੇਕਿਨ ਉਹਦੇ ਘਰ ਦੇ ਵਿੱਚੋਂ ਕਲੇਸ਼ ਤੁਹਾਨੂੰ ਜ਼ਰੂਰ ਮਿਲੇਗਾ, ਬਿਮਾਰੀਆਂ ਵੀ ਮਿਲਣਗੀਆਂ। ਜੇ ਉਹਦੇ ਘਰ ਦੇ ਵਿੱਚ ਪੈਸਾ ਹੈ ਤਾਂ ਨਸ਼ਾ ਵੀ ਜ਼ਰੂਰ ਮਿਲੇਗਾ, ਬਿਮਾਰੀਆਂ ਵੀ ਜ਼ਰੂਰ ਮਿਲਣਗੀਆਂ, ਝਗੜਾ ਵੀ ਜ਼ਰੂਰ ਮਿਲੇਗਾ, ਵਿਭਚਾਰ ਵੀ ਜ਼ਰੂਰ ਮਿਲੇਗਾ। ਬਿਨਾਂ ਪਰਮੇਸ਼ਰ ਤੋਂ ਸਾਨੂੰ ਉਸ ਬੋਝ ਤੋਂ ਕੋਈ ਵੀ ਹਲਕਾ ਔਰ ਆਜ਼ਾਦ ਨਹੀਂ ਕਰ ਸਕਦਾ। ਉਸਨੇ ਕਿਹਾ, ਮੈਂ ਤੁਹਾਡੇ ਦੁੱਖ ਨੂੰ ਆਨੰਦ ਦੇ ਵਿੱਚ ਬਦਲ ਦਿਆਂਗਾ।
ਆਮੇਨ।
ਗੱਲਾਂ ਦੇ ਨਾਲ ਨਹੀਂ, ਕੱਲੇ ਕਹਿਣ ਦੇ ਨਾਲ ਨਹੀਂ, ਘੁੱਟਨੇ ਟੇਕਣ ਦੇ ਨਾਲ ਪਰਮੇਸ਼ਰ ਤੁਹਾਡੇ ਦੁੱਖ ਨੂੰ ਆਨੰਦ ਦੇ ਵਿੱਚ ਬਦਲ ਦੇਗਾ। ਉਸਨੇ ਕਿਹਾ, ਕਾਮਾ ਆਪਣੀ ਮਜ਼ਦੂਰੀ ਦਾ ਮਜ਼ਦੂਰੀ ਦਾ ਹੱਕਦਾਰ ਹੈ।
ਹੱਕਦਾਰ ਹੈ। ਹੱਕਦਾਰ ਹੈ।
ਪਰਮੇਸ਼ਵਰ ਜਦੋਂ ਤੁਸੀਂ ਪ੍ਰਾਰਥਨਾ ਕਰੋਗੇ, ਮਿਹਨਤ ਕਰੋਗੇ, ਚਰਚ ਆਓਗੇ, ਪਾਪ ਛੱਡੋਗੇ, ਬਾਈਬਲ ਪੜ੍ਹੋਗੇ, ਉਪਵਾਸ ਰੱਖੋਗੇ, ਚਰਚ ਆਓਗੇ ਔਰ ਤੁਸੀਂ ਮਜ਼ਦੂਰੀ ਕਰੋਗੇ, ਤੇ ਤੁਹਾਡੀ ਮਜ਼ਦੂਰੀ ਕੀ ਮਿਲੇਗੀ? ਤੁਹਾਡਾ ਦੁੱਖ ਜਦੋਂ ਆਨੰਦ ਦੇ ਵਿੱਚ ਬਦਲ ਗਿਆ, ਉਹ ਆਨੰਦ ਤੁਹਾਡੀ ਤੁਹਾਡੇ ਲਈ ਇੱਕ ਮਜ਼ਦੂਰੀ ਹੈ ਯਿਸੂ ਮਸੀਹ ਦੇ ਨਾਮ ਵਿੱਚ। ਹਾਲੇਲੂਇਆ।
ਹਾਲੇਲੂਇਆ।
ਤੁਹਾਡਾ ਆਨੰਦ ਤੁਹਾਡੀ ਮਜ਼ਦੂਰੀ ਹੈ, ਉਹ ਤੁਹਾਡਾ ਪੈਸਾ ਆ। ਅੱਜ ਕਿੰਨਿਆਂ ਨੇ ਫੈਸਲਾ ਲੈ ਲਿਆ ਕਿ ਮੇਰਾ ਜਿੰਨਾ ਚਿਰ ਦੁੱਖ ਆਨੰਦ ਦੇ ਵਿੱਚ ਨਹੀਂ ਬਦਲਦਾ, ਓਨਾ ਚਿਰ ਮੈਂ ਪ੍ਰਾਰਥਨਾ ਕਰਨੀ ਬੰਦ ਨਹੀਂ ਕਰਾਂਗਾ। ਜਿੰਨਾ ਚਿਰ ਜਿੰਨਾ ਚਿਰ ਮੇਰਾ ਦੁੱਖ ਆਨੰਦ ਦੇ ਵਿੱਚ ਨਹੀਂ ਬਦਲਦਾ, ਖੁਸ਼ੀ ਦੇ ਵਿੱਚ ਨਹੀਂ ਬਦਲਦਾ, ਮੈਂ ਓਨਾ ਚਿਰ ਚਰਚ ਜਾਣਾ ਬੰਦ ਨਹੀਂ ਕਰਾਂਗਾ। ਜਦੋਂ ਤੁਸੀਂ ਫੈਸਲਾ ਲੈ ਲਓਗੇ। ਹਾਲੇਲੂਇਆ।
ਹਾਲੇਲੂਇਆ।
ਹੰਨਾ ਨੇ ਫੈਸਲਾ ਲਿਆ, ਪ੍ਰਭੂ ਮੈਂ ਨਹੀਂ ਮੰਨਦੀ ਹਾਂ, ਮੈਂ ਪ੍ਰੋਮਿਸ ਕਰਦੀ ਹਾਂ, ਚਾਹੇ ਤੂੰ ਮੈਨੂੰ ਇੱਕ ਬੇਟਾ ਦੇ, ਉਹ ਵੀ ਮੈਂ ਤੇਰੇ ਭਵਨ ਦੇ ਵਿੱਚ ਤੇਰੀ ਸੇਵਾ ਦੇ ਲਈ ਦਿਆਂਗੀ। ਪਰਮੇਸ਼ਰ ਕਹਿੰਦਾ, ਆ ਜਾ ਸੌਦਾ ਕਰਦੇ ਹਾਂ, ਤੈਨੂੰ ਬੇਟਾ ਚਾਹੀਦਾ ਔਰ ਮੈਨੂੰ ਇੱਕ ਨਬੀ ਚਾਹੀਦਾ। ਉਸਨੇ ਕਿਹਾ ਇਸੇ ਸਾਲ, ਏਲੀਆ ਨੇ ਕਿਹਾ ਇਸੇ ਸਾਲ ਤੇਰੀ ਕੁੱਖੋਂ ਇੱਕ ਬੇਟਾ ਜ- ਜਨਮ ਲਏਗਾ, ਉਹਦਾ ਨਾਂ ਕੀ ਰੱਖੀ? ਕੀ ਰੱਖੀ? ਸਮੂਏਲ ਰੱਖੀ। ਉਸੇ ਸਾਲ ਇੱਕ ਸਮੂਏਲ ਉਹਦੀ ਕੁੱਖੋਂ ਕੇ ਬੇਟੇ ਨੇ ਜਨਮ ਲਿਆ, ਉਹਦਾ ਨਾਮ ਸਮੂਏਲ ਰੱਖਿਆ ਗਿਆ ਯਿਸੂ ਮਸੀਹ ਦੇ ਨਾਮ ਹੈ।
ਆਮੇਨ।
ਪਰਮੇਸ਼ਵਰ ਤੋਂ ਨਾ ਧਰਤੀ ਤੇ ਨਾ ਆਸਮਾਨ ਤੇ ਕੁਝ ਵੀ ਨਹੀਂ ਜੋ ਉਹ ਨਹੀਂ ਕਰ ਸਕਦਾ। ਉਹ ਇੱਕ ਘੰਟੇ ਦੇ ਵਿੱਚ ਤੁਹਾਡੀ ਜ਼ਿੰਦਗੀ ਨੂੰ ਬਦਲ ਸਕਦਾ, ਇੱਕ ਦਿਨ ਦੇ ਵਿੱਚ ਤੁਹਾਡੀ ਜ਼ਿੰਦਗੀ ਨੂੰ ਚਮਕਾ ਸਕਦਾ। ਜਦੋਂ ਤੁਸੀਂ ਫੈਸਲਾ ਲੈ ਲਓਗੇ, ਮੈਂ ਪਰਮੇਸ਼ਵਰ ਨੂੰ ਨਹੀਂ ਛੱਡਾਂਗਾ, ਮੈਂ ਪਰਮੇਸ਼ਵਰ ਨੂੰ ਨਹੀਂ ਤਿਆਗਾਂਗਾ ਔਰ ਅੱਜ ਤੋਂ ਮੈਂ ਪਵਿੱਤਰਤਾ ਦੇ ਵਿੱਚ ਰਹਿਣ ਦਾ ਫੈਸਲਾ ਲੈਣਾ, ਅੱਜ ਤੋਂ ਮੈਂ ਉਪਵਾਸ ਰੱਖਣ ਦਾ ਫੈਸਲਾ ਲੈਣਾ, ਅੱਜ ਤੋਂ ਮੈਂ ਚਰਚ ਜਾਣ ਦਾ ਫੈਸਲਾ ਲੈਣਾ।
ਆਮੇਨ।
ਜਦ ਫੈਸਲਾ ਲੈਂਦੀ ਹਾਂ, ਓਨਾ ਚਿਰ ਮੈਂ ਘੁੱਟਣਿਆਂ ਤੋਂ ਨਹੀਂ ਉੱਠਾਂਗਾ, ਓਨਾ ਚਿਰ ਮੈਂ ਉਪਵਾਸ ਛੱਡਾਂਗਾ ਨਹੀਂ ਜਿੰਨਾ ਚਿਰ ਪਰਮੇਸ਼ਰ ਮੇਰੇ ਨਾਲ ਗੱਲ ਨਹੀਂ ਕਰੇਗਾ ਔਰ ਜਿੰਨਾ ਚਿਰ ਮੇਰਾ ਦੁੱਖ ਨਹੀਂ ਜਾਏਗਾ ਔਰ ਮੇਰਾ ਦੁੱਖ ਆਨੰਦ ਦੇ ਵਿੱਚ ਬਦਲ ਕੇ ਨਹੀਂ ਆਉਂਦਾ। ਕਾਮਾ ਓਨਾ ਚਿਰ ਕੰਮ ਕਰਦਾ ਹੈ ਜਿੰਨਾ ਚਿਰ ਉਹਦੀ ਮਜ਼ਦੂਰੀ ਮਿਲ ਨਾ ਜਾਏ। ਇੱਕ ਮਜ਼ਦੂਰ ਓਨਾ ਚਿਰ ਕੰਮ ਕਰਦਾ ਹੈ ਆਪਣੇ ਮਾਲਕ ਦੇ ਘਰ ਜਿੰਨਾ ਚਿਰ ਉਹਦਾ ਪੂਰਾ ਟਾਈਮ ਠਹਿਰਾਇਆ ਹੋਇਆ ਪੂਰਾ ਨਾ ਹੋਏ। ਉਹ ਸ਼ਾਮ ਦੇ ਛੇ ਵਜੇ ਤੱਕ, ਪੰਜ ਵਜੇ ਤੱਕ ਕੰਮ ਕਰਦਾ ਹੈ, ਉਦੋਂ ਉਹ ਆਪਣੇ ਕੰਮ ਨੂੰ ਬੰਦ ਕਰਦਾ ਹੈ ਜਿੰਨਾ ਚਿਰ ਉਹਦਾ ਟਾਈਮ ਨਹੀਂ ਪੂਰਾ ਹੁੰਦਾ। ਉਦੋਂ ਆਪਣੇ ਮਾਲਕ ਦੇ ਕੋਲ ਜਾਂਦਾ ਹੈ, ਹੁਣ ਮੈਂ ਮਜ਼ਦੂਰੀ ਕਰ ਚੁੱਕਿਆ, ਹੁਣ ਮੈਂ ਕੰਮ ਕਰ ਚੁੱਕਿਆ, ਹੁਣ ਮੇਰਾ ਟਾਈਮ ਆ ਚੁੱਕਿਆ, ਮੈਂ ਆਪਣੇ ਮਾਲਕ ਦੇ ਕੋਲੋਂ ਮਜ਼ਦੂਰੀ ਲੈਣ ਦੇ ਲਈ ਜਾਵਾਂ। ਵਿਸ਼ਵਾਸ।